ਚਾਹੋਗੇ ਇਸ ਸਾਰੇ ਮਾਮਲੇ ਨੂੰ ਲੈ ਕੇ?
ਮੇਰਾ ਤੇ ਮਾਮਲਾ ਇਹੋ ਜੀ, ਮੇਰੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਮੈਨੂੰ ਹੋਰ ਕੀ ਚਾਹੀਦਾ ਹੈ। ਮੰਤਰੀ ਸਾਹਿਬ ਨੇ ਇਹੋ ਕਿਹਾ ਸੀ ਕਿ ਮੇਰੀ ਜਾਂਚ ਕਰਾਓ, ਮੇਰੇ ਬੱਚੇ ਦੀ, ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਅਫਸਰ ਬਣਿਆ। ਕੋਈ ਬੰਦਾ ਨਹੀਂ, ਬਹੁਤ ਮੁਸ਼ਕਲ ਹੁੰਦਾ ਇੰਨਾ ਪਹੁੰਚਣਾ ਤਾਂ ਉਹਨੂੰ। ਹੁਣ ਉਹਨੇ ਅਫਸਰ ਬਣਨਾ ਹੀ, ਚੀਫ ਅਫਸਰ ਬਣਨਾ ਹੀ, ਆ ਕੇ ਪੜ੍ਹਾਈ ਕਰਨੀ। ਪੜ੍ਹਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ, ਇੱਕ ਵਾਰੀ ਫੇਲ ਨਹੀਂ ਹੋਇਆ ਤੱਕ। ਜਿੰਨੇ ਵਾਰੀ ਟੈਸਟ ਕੀਤੇ, ਸਾਰੇ ਪਾਸ ਕਰਦਾ ਗਿਆ। ਕਿੰਨੇ ਕੋਰਸ ਕੀਤੇ, ਹਰ ਇੱਕ 'ਚੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ। ਕੀ ਕਹਿ ਸਕਦੇ ਆ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ?
ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ 5-6 ਵਜੇ ਨਾਲ, ਅੱਧਾ ਪੌਣਾ ਘੰਟਾ ਗੱਲ। ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ, ਬੜੇ ਪਿਆਰ ਨਾਲ। ਮੈਂ ਡੈਡੀ ਨੂੰ 13 ਤਰੀਕ ਮੇਰੀ ਪੈ ਗਈ ਆ ਅਤੇ ਮੈਂ 13 ਨੂੰ ਛੁੱਟੀ ਪਾਤੀ ਆ। ਕੋਈ ਛੁੱਟੀ ਪਾ ਦੇ ਅਤੇ ਛੁੱਟੀ ਦੇ ਬਾਅਦ ਇਹਨੇ ਮਹੀਨੇ ਤੋਂ ਬਾਅਦ ਆਉਣਾ ਸੀ 13 ਨੂੰ, 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ। ਅਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤਾਂ ਤੁਸੀਂ ਐਂ ਕਰਨਾ ਵੀ ਇਹ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤਾਂ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ, ਕਿਉਂਕਿ ਮੈਂ ਘਰ ਰਵਾਂਗਾ ਜ਼ਿਆਦਾ ਦੇਰ, 2-3 ਮਹੀਨੇ ਘਰ ਰਹਿਣਾ ਚਾਹੁੰਦਾ। ਅਤੇ ਜੇ ਨਹੀਂ ਤਾਂ ਮੈਨੂੰ ਫਿਰ ਮੇਰਾ ਟੈਕਸ ਕੱਟਿਆ ਜਾਣਾ, ਫਿਰ ਮੈਨੂੰ ਮਹੀਨਾ ਰਹਿਣਾ ਪੈਣਾ। ਇਹ ਤਰ੍ਹਾਂ ਮੈਂ 2-2.5 ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ। ਤੇ ਬਸ ਲੇਟ ਇਹੋ ਗੱਲਾਂ ਚੱਲਦੀ ਰਹੀਆਂ। ਬੜਾ ਖੁਸ਼ੀ ਦਾ ਮਾਹੌਲ ਸੀ। ਫਾਦਰ ਡੇ ਸੀ, ਫਾਦਰ ਡੇ 'ਤੇ ਵਿਸ਼ ਕੀਤਾ ਉਹਨੇ ਮੈਨੂੰ, ਤੁਹਾਡੇ ਵਾਸਤੇ ਮੈਂ ਕੁਛ ਲੈ ਕੇ ਆ ਰਿਹਾ ਖਾਣ ਨੂੰ। ਮੈਂ ਕਿਹਾ ਨਹੀਂ, ਤੂੰ ਨਾ ਕਹੀਂ, ਆਪ ਹੀ ਲੈ ਆਵਾਂਗੇ। ਚਲੋ ਅਸੀਂ ਸਭ ਕੁਝ ਲਿਆਂਦਾ ਖਾਣ ਨੂੰ, ਬੱਚਿਆਂ ਨੇ ਵੀ ਖਾਧਾ। ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਹੁਣ ਅਗਲੇ ਮਹੀਨੇ ਆ ਜਾਣਾ ਵਾ। ਮੁੜ ਕੇ ਮੈਨੂੰ ਉਹਦਾ ਜਨਮ ਦਿਨ ਸੀਗਾ ਅੱਗੇ ਨਾ 17 ਤਰੀਕ ਨੂੰ, ਅਤੇ 12:46 'ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡੇ ਨੇ ਛਾਲ ਮਾਰੀ ਹੈ। ਫਿਰ ਕਹਿੰਦਾ ਨਹੀਂ ਜੀ, ਉਹਦਾ ਪੈਰ ਫਿਸਲ ਗਿਆ। ਫਿਰ ਕਹਿੰਦਾ ਨਹੀਂ ਜੀ, ਉਹਦੇ ਉਹਨੂੰ ਕਿ ਨਾ ਵੇਖਿਆ ਸੀ ਕਿਸੇ ਨੇ। ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ, ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ, ਅਸੀਂ ਟਾਇਰ ਸੁੱਟੇ। ਕਿਉਂਕਿ ਜਿਸ ਜਗ੍ਹਾ 'ਤੇ ਪੋਰਟ 'ਤੇ, ਡਾਮਰਾ ਪੋਰਟ 'ਤੇ ਪਾਣੀ ਬਹੁਤ ਘੱਟ ਹੁੰਦਾ, ਉੱਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ, ਪਰ ਉੱਥੇ ਕਿਉਂ ਨਹੀਂ ਕੀਤਾ ਗਿਆ, ਇਹ ਸਾਡੀ ਵੱਸ ਤੋਂ ਬਾਹਰ ਆ। ਮੁੜ ਕੇ ਕਹਿੰਦੇ ਬੜੇ ਕੈਮਰੇ ਲਾਏ ਆ, ਬੜੀਆਂ ਕਿ ਨਾ ਬੋਟਾਂ ਲਾਈਆਂ, ਬੜੇ ਹੈਲੀਕਾਪਟਰ ਲਾਏ ਆ। ਸਾਨੂੰ ਕਹਿੰਦੇ 4-5 ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਅਤੇ ਉਹਦਾ ਕੋਈ ਥਹੁ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ। ਅੱਜ 6 ਦਿਨ ਹੋ ਗਏ ਆ। ਬਸ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਅਤੇ ਇਹਦਾ ਇਨਸਾਫ ਮਿਲੇ ਮੈਨੂੰ।
ਕਿੰਨੇ ਸਾਲ ਹੋ ਗਏ ਸੀ ਉਹਨਾਂ ਨੂੰ ਜੌਬ ਕਰਦੇ?
ਜੋਬ ਕਰਦੇ 9 ਸਾਲ ਹੋ ਗਏ ਸੀ ਉਹਨੂੰ, 9 ਸਾਲ ਸੀ ਅਤੇ 3 ਸਾਲ ਉਹਨੂੰ ਪੱਕਿਆਂ 'ਚ ਹੋ ਗਏ। ਪਹਿਲਾਂ ਤਾਂ ਕੱਚਿਆਂ 'ਚ ਰਹਿੰਦੇ, ਇਹਨਾਂ ਕੋਲ ਤਾਂ ਸੈਲਰੀ ਨਹੀਂ ਹੁੰਦੀ ਕੁਛ ਵੀ, ਉਹ ਸੈਲਰੀ ਬਹੁਤ ਘੱਟ ਹੁੰਦੀ ਹੈ।
ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਹਦੇ ਨਾਲ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਤੁਹਾਡੇ ਨਾਲ ਉਹਨੇ ਸ਼ੇਅਰ ਕੀਤੀ?
ਨਹੀਂ ਨਾ, ਕੋਈ ਗੱਲ ਨਹੀਂ, ਕੋਈ ਜ਼ਿੰਦਗੀ ਉਹਦੇ 'ਚ ਹੈ ਹੀ ਨਹੀਂ ਸੀ ਗੱਲ। ਮਤਲਬ ਕਹਿੰਦਾ ਵੀ ਤੁਸੀਂ ਕਿਤੇ ਮਿਲ ਪੈਂਦੇ, ਕੋਈ ਬੰਦਾ ਵੀ ਉਹਨੂੰ ਮਿਲਦਾ, ਤੁਸੀਂ ਵੇਖਣਾ ਕਿੰਨੇ ਖੁਸ਼ ਹੁੰਦਾ ਸੀ। ਉਹ ਤੁਹਾਡੇ ਪੈਰੀ ਆ ਤੇ ਜੱਫੀ ਪਾ ਕੇ ਮਿਲਦਾ ਸੀਗਾ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੇ ਵੀ ਮੁੰਡੇ ਬਾਹਰ ਜਦੋਂ ਜਾਂਦੇ, ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ ਆ, ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿਹਨੇ ਛੋਟੇ ਕਰੂ ਸੀ ਨਾ, ਕਿਉਂਕਿ ਆਪ ਵੀ ਕਰੂ 'ਚ ਰਿਹਾ ਸੀ ਉਹ, ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟ ਪੈਕਟ ਬਰਗਰ, ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਆਉਂਦਾ ਸੀਗਾ, ਕਿਉਂਕਿ ਉਹਨੇ ਫਿਰ ਸਮਾਂ ਹੰਢਾਇਆ ਸੀਗਾ। ਉਹ ਹੁਣ ਮੈਨੂੰ ਵੀ ਕਹਿੰਦਾ ਵੀ ਡੈਡੀ, ਕਹਿੰਦਾ ਇਹ ਚਲੋ ਛੋਟੇ ਹੁੰਦੇ ਆ ਤੇ ਮੈਂ ਤੁਹਾਨੂੰ ਪੱਕਾ ਗਾ, ਚਲੋ ਮਾਲਕ ਕਰੇ ਨੂੰ, ਕਈ ਬੱਚੇ ਨਹੀਂ ਹੁੰਦੇ। ਇਹ ਤੇ ਪੜ੍ਹਾਈ ਕਰ ਕਰਕੇ, ਪੜ੍ਹਾਈ ਕਰ ਕਰਕੇ ਤੇ ਬਹੁਤ ਦੂਰ ਤੱਕ ਗਿਆ। ਕਿੱਥੇ ਕਿਹੜੇ ਕੰਪਨੀ 'ਚ ਨਹੀਂ ਗਿਆ, ਕਿੱਥੇ ਨਹੀਂ ਗਿਆ। ਅਰਜਨਟਾਈਨਾ ਗਿਆ, ਰਸ਼ੀਆ ਗਿਆ, ਮਲੇਸ਼ੀਆ ਗਿਆ, ਸਿੰਗਾਪੁਰ ਗਿਆ, ਸਾਊਥ ਅਫਰੀਕਾ ਗਿਆ।
ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਜਾਂਚ ਮੈਂ ਮੰਗ ਇਹੋ ਹੀ ਕਰਦਾ ਜਾਂਚ ਸਰਕਾਰ ਕੋਲੋਂ ਕਿ ਕੀ ਕਰ ਸਕਦਾ, ਮੰਗ ਮੇਰੀ ਵੀ ਜਾਂਚ ਕਰਾਈ ਜਾਵੇ ਇਹਦੀ ਵੀ ਕਿਹੜੀ ਗੱਲ ਹੋਈ ਹੈ, ਵੀ ਕਿਸ ਗੱਲੋਂ ਮਤਲਬ ਮੇਰਾ ਬੱਚੇ ਨੂੰ ਇਹਨਾਂ ਨੇ ਕਿਸ ਤਰ੍ਹਾਂ ਕੀਤਾ ਵਾ, ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਉਹ ਛਾਲ ਕਿਸ ਤਰ੍ਹਾਂ ਮਾਰੇਗਾ, ਕਿਉਂ ਮਾਰੇਗਾ। ਉਹਨੂੰ ਕਮੀ ਥੋੜ੍ਹਾ ਕਿਸੇ ਗੱਲ ਦੀ, ਉਹਨੂੰ ਗੱਡੀਆਂ ਦੀ ਕਮੀ ਆ, ਉਹਨੂੰ ਪੈਸੇ ਦੀ ਕਮੀ ਆ, ਉਹਨੂੰ ਘਰ ਘਰ ਦੀ ਕਮੀ ਆ। ਦੋ ਦੋ ਤਿੰਨ ਤਿੰਨ ਦੇ ਕੋਈ ਘਰ ਨੇ। ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣਾਂ ਵੈਲ ਸੈਟਲਡ ਨੇ। ਕੋਈ ਭੈਣ ਦੇ 'ਚ ਇੱਕ ਕੁੜੀ ਮੇਰੀ ਆ ਪਾਰਟੀਸ਼ਨ ਮਿਊਜ਼ੀਅਮ 'ਚ ਆ, ਦੂਜੀ ਕਿੰਨਾ ਮੇਰੀ ਕੁੜੀ ਆ ਕਿੰਨਾ ਕੈਨੇਡਾ ਵਾ, ਬੀਟੈਕ ਕੀਤੀ ਆ, MBA ਕੀਤੀ, IT ਕੀਤੀ ਆ। ਮੈਂ ਟੈਕਸੀ ਡਰਾਈਵਰ ਹਾਂ ਭਾਈ, ਛੋਟਾ ਜਿਹਾ ਛੋਟੇ ਜਿਹੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ, ਛੋਟੇ ਜਿਹੇ ਕੰਮ ਤੋਂ। ਅਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡਿਆਲੇ ਜੋਬ ਕਰਦੀ ਹੈ।
ਠੀਕ ਹੈ ਜੀ।
ਬਹੁਤ ਹੀ ਪਿਆਰ, ਬਹੁਤ ਹੀ ਦੁਖਦਾਈ ਸਥਿਤੀ ਹੈ। ਆਪਾਂ ਇਸ ਵੇਲੇ ਅੰਮ੍ਰਿਤਸਰ ਦੇ ਦੱਖਣੀ ਹਲਕੇ ਦੇ ਵਿੱਚ ਸੁਲਤਾਨਵਿੰਡ ਏਰੀਏ ਦੇ ਵਿੱਚ ਆਏ ਹਾਂ। ਸਾਡਾ ਇੱਕ ਨੌਜਵਾਨ ਤੇਜਪਾਲ ਜਿਹੜਾ ਨੇਵੀ ਦੇ ਵਿੱਚ, ਮਰਚੈਂਟ ਨੇਵੀ ਦੇ ਵਿੱਚ ਬਹੁਤ ਹੀ ਸੀਨੀਅਰ ਅਫਸਰ ਸੀਗਾ, ਉਦੋਂ 16 ਤਰੀਕ ਦਾ ਰਾਤ 12 ਵਜੇ ਦਾ ਜਿਹੜਾ ਉਹ ਲਾਪਤਾ ਔਰ ਅਜੇ ਤੱਕ ਉਹਨਾਂ ਦੇ ਡੈਡ ਮੇਰੇ ਨਾਲ ਨੇ, ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿ ਉਹ ਲਾਪਤਾ ਕਿੱਦਾਂ ਹੋ ਗਿਆ। ਇਹਨਾਂ ਨੂੰ ਸਿਰਫ ਜਿਹੜਾ ਮਰਚੈਂਟ ਨੇਵੀ ਦੇ ਹੈੱਡਕੁਆਟਰ ਤੋਂ ਹੀ ਕਾਲ ਕਰਕੇ ਦੱਸਿਆ ਗਿਆ ਕਿ ਤੁਹਾਡਾ ਬੇਟਾ ਲਾਪਤਾ ਹੋ ਗਿਆ। ਅਸੀਂ ਸਭ ਤੋਂ ਪਹਿਲਾਂ ਮਰਚੈਂਟ ਨੇਵੀ ਦੇ ਅਧਿਕਾਰੀਆਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਤੋਂ ਪਹਿਲਾਂ ਇਹ ਜਾਣਕਾਰੀ ਲਵਾਂਗੇ ਕਿ ਕੀ ਘਟਨਾ ਹੋਈ ਹੈ ਤੇ ਸਾਡਾ ਬੱਚਾ ਜਿਹੜਾ ਉਹ ਕਿੱਥੇ। ਅਜੇ 2-3 ਮਹੀਨਿਆਂ ਬਾਅਦ ਉਹਨੇ ਇਹ ਤੋਂ ਵੀ ਜ਼ਿਆਦਾ ਉਹਦੀ ਤਰੱਕੀ ਹੋਣ ਵਾਲੀ ਸੀਗੀ ਔਰ ਮਾਪਿਆਂ ਦਾ ਬੜਾ ਪਿਆਰਾ ਬੱਚਾ ਸੀਗਾ ਔਰ ਇਸ ਤਰ੍ਹਾਂ ਲਾਪਤਾ ਹੋਣਾ, ਜਿੱਦਾਂ ਇਹਨਾਂ ਨੂੰ ਕਿਹਾ ਗਿਆ ਕਿ ਉਹਨੇ ਛਾਲ ਮਾਰਤੀ, ਪਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਕਿ ਸਾਡਾ ਬੱਚਾ ਇੱਦਾਂ ਨਹੀਂ ਕਰ ਸਕਦਾ। ਪਰਿਵਾਰ ਦੇ ਅੰਦਰ ਕੋਈ ਇੱਦਾਂ ਦੀ ਤਣਾਅ ਵਾਲੀ ਸਥਿਤੀ ਨਹੀਂ, ਸਾਰਾ ਪਰਿਵਾਰ ਸੈੱਟ ਹੈ, ਬਹੁਤ ਵਧੀਆ। ਭੈਣਾਂ ਬਾਹਰ ਨੇ, ਇੱਕ ਭੈਣ ਇੱਥੇ ਜੋਬ ਕਰਦੀ ਹੈ, ਸਾਰਾ ਕੁਛ।
A1 ਆ, ਪਰਿਵਾਰ ਵੱਲੋਂ ਉਹਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਅਸੀਂ ਇਹ ਜਾਣਾਂਗੇ ਕਿ ਕੀ ਹੋਇਆ, ਕਿਉਂ ਹੋਇਆ। ਜੋ ਕਹਿ ਰਹੇ ਆ ਕਿ ਉਹ ਲਾਪਤਾ ਹੋ ਗਿਆ ਛਾਲ ਮਾਰ ਕੇ, ਕਿੱਦਾਂ ਹੋ ਗਿਆ, ਉਹਦੀ ਡਿਊਟੀ ਤੇ ਉਸ ਸਮੇਂ ਉਹਦੇ ਨਾਲ ਕੌਣ ਕੌਣ ਸੀਗਾ, ਕਿਹੜਾ ਕਿਹੜਾ ਅਫਸਰ ਸੀਗਾ, ਜਿਹੜਾ ਕਰੂ ਜਿਹੜੇ ਜਹਾਜ਼ ਦੇ ਵਿੱਚ ਸੀਗਾ, ਉਹਦੇ ਵਿੱਚ ਘੱਟੋ ਘੱਟ 24-25 ਬੰਦੇ ਜਿਹੜੇ ਉਹਦੇ ਨਾਲ ਸਟਾਫ ਸੀਗਾ। ਉਹ ਸਾਰੀ ਚੀਜ਼ ਦੀ ਆਪਾਂ ਜਾਂਚ ਕਰਾਵਾਂਗੇ। ਉਹ ਪੰਜਾਬ ਸਰਕਾਰ ਵੱਲੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਭੇਜਿਆ ਕਿ ਪਤਾ ਕਰਕੇ ਆਓ ਕਿ ਬੰਦਾ ਆਪਣਾ ਨੌਜਵਾਨ ਇੰਨੀ ਵਧੀਆ ਜੋਬ ਤੇ ਹੀ ਕਿੱਦਾਂ ਲਾਪਤਾ ਹੋ ਗਿਆ। ਮੈਂ ਉਹਨਾਂ ਦੀ ਤਰਫੋਂ ਆਇਆ ਤੇ ਮੈਂ ਪਰਿਵਾਰ ਨੂੰ ਭਰੋਸਾ ਦਵਾਇਆ ਕਿ ਅਸੀਂ ਹਰ ਤਰ੍ਹਾਂ ਦੀ ਇਹਨਾਂ ਦੀ ਮਦਦ ਕਰਾਂਗੇ। ਅੱਜ ਤੋਂ ਹੀ ਇਹਨਾਂ ਦੀ ਹੈਲਪ ਜਿਹੜੀ ਹੈ ਉਹ ਆਪਾਂ ਸ਼ੁਰੂ ਕਰਾਂਗੇ। ਸਾਨੂੰ ਆਸ ਹੈ ਮਹਾਰਾਜ ਸੱਚੇ ਪਾਤਸ਼ਾਹ ਕਰੇ ਕਿ ਤੇਜਪਾਲ ਜੇ ਲਾਪਤਾ ਵੀ ਹੋਇਆ ਤੇ ਉਹ ਤੰਦਰੁਸਤ ਹੋਵੇ, ਉਹ ਸਾਨੂੰ ਚੰਗੀ ਹਾਲਤ ਦੇ ਵਿੱਚ ਮਿਲ ਜਾਵੇ। ਇਹ ਸਾਡੀ ਪਹਿਲੀ ਕੋਸ਼ਿਸ਼ ਹੈ ਔਰ ਮੇਰੀ ਪਰਮਾਤਮਾ ਦੇ ਅੱਗੇ ਵੀ ਅਰਦਾਸ ਹੈ ਕਿ ਉਹਦਾ ਵਾਲ ਵਿੰਗਾ ਨਾ ਹੋਵੇ, ਜਿੱਥੇ ਵੀ ਕਿਤੇ ਜੇ ਕਿਤੇ ਅੱਗੇ ਪਿੱਛੇ ਹੋ ਗਿਆ ਤੇ ਉਹ ਵਾਪਸ ਆਪਣੇ ਘਰ ਆ ਜਾਏ, ਆਪਣੇ ਉੱਥੇ ਯੂਨਿਟ ਦੇ ਵਿੱਚ ਜਿਹੜਾ ਆ ਜਾਏ। ਇਹਦੇ ਲਈ ਅੱਜ ਤੋਂ ਆਪਾਂ ਕਾਰਵਾਈ ਆਰੰਭ ਕਰਾਂਗੇ ਔਰ ਮੈਂ ਪਰਿਵਾਰ ਨੂੰ ਮਿਲ ਕੇ ਇਸ ਚੀਜ਼ ਦਾ ਵਿਸ਼ਵਾਸ ਦਵਾਂ।
ਮੰਤਰੀ ਸਾਹਿਬ, ਰੈਸਕਿਊ ਆਪਰੇਸ਼ਨ ਵੀ ਉਹਦੀ ਵੀ ਮਿਆਦ ਖਤਮ ਹੋ ਚੁੱਕੀ ਹੈ। 3 ਦਿਨ ਦਾ ਸੀਗਾ, ਉਸ ਤੋਂ ਬਾਅਦ 2 ਦਿਨ ਹੋਰ ਵਧਾਇਆ ਰੈਸਕਿਊ ਆਪਰੇਸ਼ਨ, ਪਰ ਹਜੇ ਤੱਕ ਉਹਦੀ ਕਿਤੇ ਵੀ ਕਾਪੀ ਸੋਪੀ ਨਹੀਂ ਮਿਲੀ।
ਨਹੀਂ, ਕੋਈ ਨਹੀਂ, ਮੈਂ ਮਤਲਬ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਆ ਉਹਦੇ ਅੰਡਰ ਇਹ ਆਉਂਦਾ, ਉਹਨਾਂ ਦੇ ਅਧਿਕਾਰੀਆਂ ਨਾਲ ਮੈਂ ਮਿਨਿਸਟਰ ਸਾਹਿਬ ਦੇ ਨਾਲ, ਕੇਂਦਰੀ ਮੰਤਰੀ ਜੀ ਦੇ ਨਾਲ ਅੱਜ ਸ਼ਾਮੀ ਸੰਪਰਕ ਜੋੜ ਕੇ ਉਹਨਾਂ ਨੂੰ ਇੱਕ ਲੈਟਰ ਵੀ ਲਿਖਦੇ, ਹੁਣੇ ਹੀ ਲੈਟਰ ਲਿਖਾਂਗੇ, ਉਹਨਾਂ ਨੂੰ ਲੈਟਰ ਲਿਖਦੇ ਹਾਂ। ਸਾਰੇ ਡਾਕੂਮੈਂਟ ਮੈਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਮੈਨੂੰ ਹੁਣੇ ਦਿਓ, ਤੇ ਮੈਂ ਲੈਟਰ ਲਿਖ ਕੇ ਸੰਪਰਕ ਜੋੜ ਕੇ ਤੇ ਫਿਰ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਜਿੰਨਾ ਚਿਰ ਤੱਕ ਆਪਾਂ ਨੂੰ ਤੱਥ ਪਤਾ ਨਹੀਂ ਲੱਗਦੇ, ਆਪਾਂ ਨੂੰ ਗਲਤ ਤੱਥ ਨਹੀਂ ਕਹਿਣੇ ਚਾਹੀਦੇ। ਆਪਾਂ ਤੇ ਅਰਦਾਸ ਕਰੀਏ ਸਾਰੇ ਜਾਣੇ ਕਿ ਤੰਦਰੁਸਤ ਜਿਹੜਾ ਵਾਪਸ ਆਵੇ, ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਹਰ ਸੰਭਵ ਪੂਰੀ ਮਦਦ ਕਰੂਗੀ ਕਿ ਤੇਜਪਾਲ ਸਾਨੂੰ ਤੰਦਰੁਸਤ ਮਿਲ ਜਾਵੇ। ਇਹ ਸਾਡੀ ਕੰਮ।
ਠੀਕ।
ਹਾਂ।